ਇਸ ਵੇਲੇ ਦੀ ਵੱਡੀ ਖਬਰ, haryana ਦੇ CM manohar lal khattar ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਰਾਜ ਭਵਨ ਪਹੁੰਚ ਕੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਨਾ ਸਿਰਫ CM manohar lal khattar ਨੇ, ਬਲਕਿ ਉਹਨਾਂ ਦੇ ਨਾਲ ਪੂਰੀ ਕੈਬਨਿਟ ਨੇ ਆਪਣਾ ਅਸਤੀਫਾ ਦੇ ਦਿੱਤਾ। ਤਾਂ ਹੁਣ ਭਾਜਪਾ haryana ਦੇ ਵਿੱਚ ਆਪਣੇ ਦਮ ਉੱਤੇ ਸਰਕਾਰ ਬਣਾਉਣ ਜਾ ਰਹੀ ਹੈ। ਮਨੋਹਰ ਲਾਲ ਤੋਂ ਇਲਾਵਾ ਪੂਰੇ ਮੰਤਰੀ ਮੰਡਲ ਨੇ ਰਾਜ ਭਵਨ ਵਿੱਚ ਮੁੱਖ ਮੰਤਰੀ ਨਿਵਾਸ ਉੱਤੇ ਬੈਠਕ ਤੋਂ ਬਾਅਦ ਰਾਜ ਸਭਾ ਵਿੱਚ ਬੈਠਕ ਕੀਤੀ ਅਤੇ ਫਿਰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਦੇ ਨਾਲ ਹੀ ਪੂਰੇ ਮੰਤਰੀ ਮੰਡਲ ਨੇ ਵੀ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਜ਼ਿਕਰਯੋਗ ਹੈ ਕਿ haryana ਦੇ ਵਿੱਚ 90 ਵਿਧਾਨ ਸਭਾ ਸੀਟਾਂ ਹਨ, ਜਿਸ ਦੇ ਵਿੱਚੋਂ ਭਾਜਪਾ ਦੇ ਕੋਲ ਆਪਣੇ 41 ਵਿਧਾਇਕਾਂ, 6 ਆਜ਼ਾਦ ਅਤੇ ਇੱਕ ਹਲੋਪਾ ਵਿਧਾਇਕ ਦਾ ਸਮਰਥਨ ਹੈ। ਭਾਵ ਭਾਜਪਾ ਕੋਲ 48 ਵਿਧਾਇਕ ਹਨ, ਮਤਲਬ 46 ਸੀਟਾਂ ਦੀ ਲੋੜ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, haryana ਦੇ ਵਿੱਚ CM manohar lal khattar ਨੇ ਆਪਣਾ ਅਸਤੀਫਾ ਹੈ ਜਿਹੜਾ ਉਹ ਰਾਜ ਭਵਨ ਪਹੁੰਚ ਕੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਨਾ ਸਿਰਫ ਮਨੋਹਰ ਲਾਲ ਖੱਟਰ ਨੇ, ਬਲਕਿ ਉਹਨਾਂ ਦੇ ਨਾਲ ਪੂਰੀ ਕੈਬਨਿਟ ਨੇ ਵੀ ਆਪਣਾ ਅਸਤੀਫਾ ਹੈ ਜਿਹੜਾ ਉਹ ਦੇ ਦਿੱਤਾ ਹੈ। Bureau report, Disha update news ਦੇ ਨਾਲ ਧੰਨਵਾਦ। ਇਸ ਵੇਲੇ ਦੀ ਵੱਡੀ ਖਬਰ, haryana ਦੇ CM manohar lal khattar ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਰਾਜ ਭਵਨ ਪਹੁੰਚ ਕੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਨਾ ਸਿਰਫ CM manohar lal khattar ਨੇ, ਬਲਕਿ ਉਹਨਾਂ ਦੇ ਨਾਲ ਪੂਰੀ ਕੈਬਨਿਟ ਨੇ ਆਪਣਾ ਅਸਤੀਫਾ ਦੇ ਦਿੱਤਾ। ਤਾਂ ਹੁਣ ਭਾਜਪਾ haryana ਦੇ ਵਿੱਚ ਆਪਣੇ ਦਮ ਉੱਤੇ ਸਰਕਾਰ ਬਣਾਉਣ ਜਾ ਰਹੀ ਹੈ। ਮਨੋਹਰ ਲਾਲ ਤੋਂ ਇਲਾਵਾ ਪੂਰੇ ਮੰਤਰੀ ਮੰਡਲ ਨੇ ਰਾਜ ਭਵਨ ਵਿੱਚ ਮੁੱਖ ਮੰਤਰੀ ਨਿਵਾਸ ਉੱਤੇ ਬੈਠਕ ਤੋਂ ਬਾਅਦ ਰਾਜ ਸਭਾ ਵਿੱਚ ਬੈਠਕ ਕੀਤੀ ਅਤੇ ਫਿਰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਦੇ ਨਾਲ ਹੀ ਪੂਰੇ ਮੰਤਰੀ ਮੰਡਲ ਨੇ ਵੀ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਜ਼ਿਕਰਯੋਗ ਹੈ ਕਿ haryana ਦੇ ਵਿੱਚ 90 ਵਿਧਾਨ ਸਭਾ ਸੀਟਾਂ ਹਨ, ਜਿਸ ਦੇ ਵਿੱਚੋਂ ਭਾਜਪਾ ਦੇ ਕੋਲ ਆਪਣੇ 41 ਵਿਧਾਇਕਾਂ, 6 ਆਜ਼ਾਦ ਅਤੇ ਇੱਕ ਹਲੋਪਾ ਵਿਧਾਇਕ ਦਾ ਸਮਰਥਨ ਹੈ। ਭਾਵ ਭਾਜਪਾ ਕੋਲ 48 ਵਿਧਾਇਕ ਹਨ, ਮਤਲਬ 46 ਸੀਟਾਂ ਦੀ ਲੋੜ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, haryana ਦੇ ਵਿੱਚ CM manohar lal khattar ਨੇ ਆਪਣਾ ਅਸਤੀਫਾ ਹੈ ਜਿਹੜਾ ਉਹ ਰਾਜ ਭਵਨ ਪਹੁੰਚ ਕੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਨਾ ਸਿਰਫ ਮਨੋਹਰ ਲਾਲ ਖੱਟਰ ਨੇ, ਬਲਕਿ ਉਹਨਾਂ ਦੇ ਨਾਲ ਪੂਰੀ ਕੈਬਨਿਟ ਨੇ ਵੀ ਆਪਣਾ ਅਸਤੀਫਾ ਹੈ ਜਿਹੜਾ ਉਹ ਦੇ ਦਿੱਤਾ ਹੈ। Bureau report, Disha update news ਦੇ ਨਾਲ ਧੰਨਵਾਦ। ਇਸ ਵੇਲੇ ਦੀ ਵੱਡੀ ਖਬਰ, haryana ਦੇ CM manohar lal khattar ਨੇ ਆਪਣਾ ਅਸਤੀਫਾ ਦੇ ਦਿੱਤਾ ਹੈ। ਰਾਜ ਭਵਨ ਪਹੁੰਚ ਕੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਨਾ ਸਿਰਫ CM manohar lal khattar ਨੇ, ਬਲਕਿ ਉਹਨਾਂ ਦੇ ਨਾਲ ਪੂਰੀ ਕੈਬਨਿਟ ਨੇ ਆਪਣਾ ਅਸਤੀਫਾ ਦੇ ਦਿੱਤਾ। ਤਾਂ ਹੁਣ ਭਾਜਪਾ haryana ਦੇ ਵਿੱਚ ਆਪਣੇ ਦਮ ਉੱਤੇ ਸਰਕਾਰ ਬਣਾਉਣ ਜਾ ਰਹੀ ਹੈ। ਮਨੋਹਰ ਲਾਲ ਤੋਂ ਇਲਾਵਾ ਪੂਰੇ ਮੰਤਰੀ ਮੰਡਲ ਨੇ ਰਾਜ ਭਵਨ ਵਿੱਚ ਮੁੱਖ ਮੰਤਰੀ ਨਿਵਾਸ ਉੱਤੇ ਬੈਠਕ ਤੋਂ ਬਾਅਦ ਰਾਜ ਸਭਾ ਵਿੱਚ ਬੈਠਕ ਕੀਤੀ ਅਤੇ ਫਿਰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਦੇ ਨਾਲ ਹੀ ਪੂਰੇ ਮੰਤਰੀ ਮੰਡਲ ਨੇ ਵੀ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਜ਼ਿਕਰਯੋਗ ਹੈ ਕਿ haryana ਦੇ ਵਿੱਚ 90 ਵਿਧਾਨ ਸਭਾ ਸੀਟਾਂ ਹਨ, ਜਿਸ ਦੇ ਵਿੱਚੋਂ ਭਾਜਪਾ ਦੇ ਕੋਲ ਆਪਣੇ 41 ਵਿਧਾਇਕਾਂ, 6 ਆਜ਼ਾਦ ਅਤੇ ਇੱਕ ਹਲੋਪਾ ਵਿਧਾਇਕ ਦਾ ਸਮਰਥਨ ਹੈ। ਭਾਵ ਭਾਜਪਾ ਕੋਲ 48 ਵਿਧਾਇਕ ਹਨ, ਮਤਲਬ 46 ਸੀਟਾਂ ਦੀ ਲੋੜ ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ, haryana ਦੇ ਵਿੱਚ CM Manohar Lal Khattar ਨੇ ਆਪਣਾ ਅਸਤੀਫਾ ਹੈ ਜਿਹੜਾ ਉਹ ਰਾਜ ਭਵਨ ਪਹੁੰਚ ਕੇ ਉਹਨਾਂ ਨੇ ਆਪਣਾ ਅਸਤੀਫਾ ਰਾਜਪਾਲ ਨੂੰ ਸੌਂਪ ਦਿੱਤਾ। ਨਾ ਸਿਰਫ ਮਨੋਹਰ ਲਾਲ ਖੱਟਰ ਨੇ, ਬਲਕਿ ਉਹਨਾਂ ਦੇ ਨਾਲ ਪੂਰੀ ਕੈਬਨਿਟ ਨੇ ਵੀ ਆਪਣਾ ਅਸਤੀਫਾ ਹੈ ਜਿਹੜਾ ਉਹ ਦੇ ਦਿੱਤਾ ਹੈ। Bureau report, Disha update news ਦੇ ਨਾਲ। ਧੰਨਵਾਦ।